ਪੁਰਾਣੀ ਪਾਰਟੀ ਦਾ ਕੰਮ ਕਰਦੇ ਉਹਨਾਂ ਡੈਥ ਹੋਈ ਹੈ, ਬਹੁਤ ਪਾਰਟੀ ਵਾਸਤੇ ਅਨਫੋਰਚੂਨੇਟ ਗੱਲ ਹੈ। ਔਰ ਉਹਨਾਂ ਦੀ ਕਮਿਟਮੈਂਟ ਜਿਹੜੀ ਪਾਰਟੀ ਪ੍ਰਤੀ ਹੈ, ਤੁਸੀਂ ਵੇਖ ਸਕਦੇ ਹੋ, ਮੈਨੂੰ ਸਾਥੀਆਂ ਨੇ ਦੱਸਿਆ ਵੀ ਹੈ ਕਿ ਸਵੇਰੇ ਪਿੰਡ ਪੰਜ ਵਜੇ ਹੀ ਪਹੁੰਚ ਗਏ ਸੀ। ਉੱਥੇ ਹੀ ਫਿਰ ਕਿਸੇ ਆਦਮੀ ਨੂੰ ਉਹਨਾਂ ਕਿਹਾ ਕਿ ਮੈਂ ਨਹਾ ਨਹਾ ਲਵਾਂ, ਤਿਆਰ ਹੋ ਜਾਵਾਂ, ਪਰ ਦੋ ਘੰਟੇ ਬਾਅਦ ਗੁਜ਼ਰ ਗਿਆ। ਮੈਂ ਵੀ ਕਿਉਂਕਿ ਕੱਲ੍ਹ ਸ਼ਾਮ ਹੀ ਕਿਸੇ ਫੈਮਿਲੀ ਫੰਕਸ਼ਨ ਦੇ ਵਿੱਚ ਚੰਡੀਗੜ੍ਹ ਪਹੁੰਚ ਗਿਆ ਸੀ, ਤੇ ਰਸਤੇ 'ਚ ਹੀ ਮੈਨੂੰ ਫਿਰ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਜਿਹੜੇ ਨੇ ਕੈਪਟਨ ਸੰਦੀਪ ਸਿੰਘ ਸੰਧੂ, ਉਹਨਾਂ ਇਤਲਾਹ ਦਿੱਤੀ ਕਿ ਆਹ ਗੱਲ ਹੋ ਗਈ ਹੈ। ਅਨਫੋਰਚੂਨੇਟ, ਬਹੁਤ ਹੀ ਮਾੜੀ ਗੱਲ ਹੈ ਜੀ। ਕੋਈ ਇਹ ਜਾਣ ਦਾ ਟਾਈਮ ਨਹੀਂ ਸੀ ਜੀ, ਇਕਹੱਤਰ ਸਾਲ ਦੀ ਉਮਰ ਸੀ ਉਹਨਾਂ ਦੀ।
ਪਾਰਟੀ ਲਈ ਬੜਾ ਕੰਮ ਕੀਤਾ ਜੀ, ਚੜ੍ਹਦੀ ਕਲਾ ਲਈ ਪਾਰਟੀ।
ਨਹੀਂ, ਸਾਰਿਆਂ ਨੂੰ ਵੱਡੀ ਵੇਖੋ ਚੜ੍ਹਦੀ ਕਲਾ ਤੇ ਉਹਨਾਂ ਦੇ ਫਾਦਰ ਤੋਂ ਉਹਨਾਂ ਦੀ ਸਾਰਿਆਂ ਵੱਡੀ ਕਮਿਟਮੈਂਟ ਹੈ। ਅੱਜ ਦੇ ਦਿਨ ਕਮਿਟਮੈਂਟ ਨਹੀਂ ਲੱਭਦੀ ਜੀ।
ਹਾਂਜੀ।
ਅਸੀਂ ਤੇ ਰੋਜ਼ ਸਿਆਸਤ ਦੇ ਵਿੱਚ ਆ, ਪਾਰਟੀਆਂ ਦੇ ਵਿੱਚ ਲੋਕਾਂ ਦੀ ਕਮਿਟਮੈਂਟ ਵੀ ਜਿਹੜੀ ਹੈ ਸਾਰਿਆਂ ਨਾਲੋਂ ਵੱਡੀ ਤੇ ਕੁਐਸਚਨ ਮਾਰਕ ਉਸੇ ਤੇ ਹੀ ਹੈ ਜੀ। ਉਹ ਲੋਕਾਂ ਦੀ ਕਮਿਟਮੈਂਟ ਹੀ ਹੈ ਨਹੀਂ। ਅੱਜ ਵੀ ਵੇਖੋ ਇਲੈਕਸ਼ਨ ਦੇ ਵਿੱਚ ਪੰਜ ਵਜੇ ਸਵੇਰੇ ਪਹੁੰਚਣਾ, ਹਾਂ, ਤੇ ਬਹੁਤ ਵੱਡਾ ਸਪੈਸ਼ਲੀ ਇਸ ਏਰੀਏ ਨੂੰ, ਬੰਗਾ ਅਸੈਂਬਲੀ ਕਨਸਟੀਚੁਐਂਸੀ ਨੂੰ, ਵੀ ਵਰ ਲੁਕਿੰਗ ਫਾਰਵਰਡ। ਇਹਨਾਂ ਨੇ ਆਂਦੇ ਟਾਈਮ ਦੇ ਵਿੱਚ ਹਾਂ ਬਹੁਤ ਮੈਂ ਤੇ ਮੈਂ ਤੇ ਵੇਖਿਆ ਜੀ।
ਹਲਕੇ ਦੇ ਲੋਕਾਂ 'ਚ ਬੜਾ ਦੁੱਖ ਹੈ ਜੀ ਤੇ ਹੌਸਲਾ ਅਫਜ਼ਾਈ ਸਮਝੋ। ਬਾਜਵਾ ਸਾਹਿਬ, ਸਮੁੱਚੇ ਦੁਆਬੇ 'ਚ ਹੀ ਪ੍ਰਭਾਵ, ਸਮੁੱਚੇ ਦੁਆਬੇ 'ਚ ਹੀ ਬਹੁਤ।
ਹਾਂਜੀ, ਹਾਂ ਬਿਲਕੁਲ ਜੀ, ਕੋਈ ਦੋ ਰਾਏ ਨਹੀਂ। ਸਾਰੇ ਕਮਿਟਮੈਂਟ, ਜਿਹੜਾ ਬੰਦਾ ਜੀ ਕਮਿਟਡ ਹੈ ਉਹਦਾ ਪ੍ਰਭਾਵ ਤੇ ਆਬਵੀਅਸਲੀ ਹੋਏਗਾ। ਆ ਪਿੱਛੇ ਹੀ ਮੇਰਾ ਖਿਆਲ ਹੈ ਜੇ ਚੰਦ ਹਫ਼ਤੇ ਪਹਿਲੇ ਹੀ ਇਹਨਾਂ ਦੇ ਏਰੀਏ 'ਚ ਇੱਕ ਪਿੰਡ ਦੇ ਵਿੱਚ ਜਿੱਥੇ ਫੈਸਟੀਵਲ ਉਹ ਇੱਕ ਟੂਰਨਾਮੈਂਟ ਸੀ, ਮੈਂ ਹੋ ਕੇ ਗਿਆ।
ਗੜੀ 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 ਅਜੀਤ ਸਿੰਘ।
ਗ- ਗੜੀ ਪਿੰਡ ਦੇ ਵਿੱਚ ਉੱਥੇ ਹੋ ਕੇ ਗਏ ਤੇ ਵਿਚਾਰੇ ਪੂਰੇ ਇਸ ਆਸ ਉਮੀਦ ਵਿੱਚ ਸਨ ਕਿ ਤਗੜੀ ਹੋ ਕੇ ਇਲੈਕਸ਼ਨ ਲੜਾਂਗੇ ਤੇ ਐਤਕੀ ਰਿਜ਼ਲਟ ਵੀ ਪਾਰਟੀ ਪ੍ਰਤੀ ਚੰਗਾ ਨਿਕਲੇਗਾ, ਬਟ ਅੱਗੇ ਕੁਦਰਤ ਨੂੰ ਕੀ ਮਨਜ਼ੂਰ ਹੈ ਪਤਾ ਹੀ ਕਿਸੇ ਨੂੰ ਨਹੀਂ।
ਗੜੀ ਅਜੀਤ ਸਿੰਘ।
ਦੇਖੋ, ਮੈਂ ਸਮਝਦਾ ਕਿ ਤਰਲੋਚਨ ਸਿੰਘ ਸੂੰਢ ਬਹੁਤ ਵਿਲੱਖਣ ਸ਼ਖਸੀਅਤ ਸੀਗੇ ਸਾਡੇ ਪੰਜਾਬ ਦੀ, ਔਰ ਮੈਂ ਛੋਟੇ-ਛੋਟੇ ਹੁੰਦਿਆਂ ਤੋਂ ਇਹਨਾਂ ਨੂੰ ਦੇਖਦਾ ਰਿਹਾ, ਜਿਸ ਪ੍ਰਕਾਰ ਇਹਨਾਂ ਨੇ ਉਸ ਮਾੜੇ ਦੌਰ ਦੇ ਵਿੱਚ ਕਾਂਗਰਸ ਪਾਰਟੀ, ਸਰਦਾਰ ਬੇਅੰਤ ਸਿੰਘ ਤੇ ਇਹਨਾਂ ਨੇ ਆਪਸ ਵਿੱਚ ਮਲਕੀਤ ਸਿੰਘ ਦਾਖਾ ਹੁੰਦੇ ਸੀ, ਸੋ ਪੰਜਾਬ ਦੇ ਲੋਕਾਂ ਦੀ, ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ ਸੇਵਾ ਕੀਤੀ। ਬੇਸ਼ੱਕ ਆਮ ਘਰ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ। ਕੱਲ੍ਹ ਵੀ ਉਹ ਕੈਂਪੇਨ ਕਰ ਰਹੇ ਸੀ, ਮੈਨੂੰ ਰੋਜ਼ਾਨਾ ਮਿਲਦੇ ਸੀ, ਬਲਕਿ ਤਕਰੀਬਨ ਲਗਾਤਾਰ ਪੰਜ ਦਿਨ ਮਿਲਦੇ ਰਹੇ।
ਸੋ ਇੱਕ ਸੌ ਗਿਆਰਾਂ ਨੰਬਰ, ਇੱਕ ਸੌ ਬਾਰਾਂ ਨੰਬਰ ਬੂਥ ਤੇ ਉਹਨਾਂ ਦੀ ਡਿਊਟੀ ਸੀ। ਮੈਨੂੰ ਕਹਿੰਦੇ ਕਿਸੇ ਗੱਲ ਦੀ ਪਰਵਾਹ ਨਾ ਕਰ, ਫੱਟੇ ਚੱਕ ਦਿਆਂਗੇ। ਸੋ ਰੋਜ਼ਾਨਾ ਜਿਹੜਾ ਬੰਦਾ ਮਿਲਦਾ ਹੋਵੇ ਔਰ ਅਚਨਚੇਤ ਇਸ ਤਰ੍ਹਾਂ ਚਲਾ ਜਾਵੇ, ਉਹਦਾ ਬਹੁਤ ਵੱਡਾ ਜਿਹੜਾ ਦੁੱਖ ਹੈ ਪਰਿਵਾਰ ਨੂੰ ਤਾਂ ਹੈਗਾ ਹੀ ਹੈਗਾ, ਨਾਲ ਪਾਰਟੀ ਨੂੰ, ਸਾਨੂੰ ਨਿੱਜੀ ਤੌਰ ਤੇ ਇੱਕ ਐਸਾ ਵਿਅਕਤੀ ਚਲਾ ਗਿਆ ਜੋ ਅਣਥੱਕ ਵਰਕਰ ਤੋਂ ਲੀਡਰ ਬਣਿਆ ਹੋਇਆ ਲੀਡਰ ਸੀਗਾ, ਜਿਹੜਾ ਹਰ ਵਿਅਕਤੀ ਦੀ ਨਬਜ਼ ਜਾਣਦਾ ਸੀਗਾ, ਔਰ ਫਿਰ ਅਚਨਚੇਤ ਚਲੇ ਜਾਣਾ ਬਿਨਾਂ ਪਲੈਨਿੰਗ, ਪਰਿਵਾਰ ਨੂੰ ਕਿਸੇ ਚੀਜ਼ ਦਾ ਅੰਦਾਜ਼ਾ ਨਹੀਂ ਹੈ। ਨਿੱਕੀਆਂ ਨਿੱਕੀਆਂ ਸਾਡੀਆਂ ਸਾਡੀਆਂ ਉਹ ਭੈਣਾਂ, ਮਾਂ ਵਿਚਾਰੀ ਉੱਤੇ ਹੀ, ਕਿ ਉਹਨਾਂ ਨਾਲ ਬਹੁਤ ਵੱਡੀ ਅਣਹੋਣੀ ਹੋਈ ਹੈ। ਸੋ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ ਕਾਂਗਰਸ ਪਾਰਟੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਸੰਗੀਆਂ ਨੂੰ, ਬੰਗੇ ਦੇ ਲੋਕਾਂ ਨੂੰ, ਲੇਕਿਨ ਕੀਤਾ ਕੁਝ ਨਹੀਂ ਜਾ ਸਕਦਾ। ਜਿਸ ਠਾਕੁਰ ਕੋ ਨਾਹੀ ਚਾਰਾ ਤਾ ਕੋ ਕੀਜੀਏ ਨਾ ਸਭ ਨਮਸਕਾਰ। ਸੋ ਸਾਡਾ ਤਾਂ ਅਸੀਂ ਆਪਦੇ ਲੀਡਰ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਪਾਰਟੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਹਮੇਸ਼ਾ ਕਾਂਗਰਸ ਪਾਰਟੀ ਇਸ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੀ ਰਹੇਗੀ। ਹੁਣ ਉਹਨਾਂ ਨੂੰ ਤਾਂ ਨਹੀਂ ਮੋੜ ਕੇ ਲਿਆਇਆ ਜਾ ਸਕਦਾ, ਲੇਕਿਨ ਜਿੱਥੇ ਸਾਡੀ ਲੋੜ ਪਏਗੀ, ਸਾਡੀਆਂ ਭੈਣਾਂ ਦੇ ਨਾਲ ਤੇ ਸਾਡੇ ਮਾਤਾ ਜੀ ਦੇ ਨਾਲ ਅਸੀਂ ਚਟਾਨ ਦੇ ਵਾਂਗ ਖੜੇ ਰਹਾਂਗੇ।
ਪ੍ਰਧਾਨ ਜੀ।